ਬਸ ਥੱਲੇ ਥੱਲੇ ਆ ਗਿਆ ਸਮਾਨ, ਇੰਨਾ ਸ਼ੁਕਰ ਆ ਭਰਾਵਾ ਉੱਪਰ ਨਹੀਂ ਜਾਣਾ ਪਿਆ। ਸਵਾਰੀ ਕਿਉਂਕਿ ਥੋੜੀਆਂ ਹੀ ਆ, ਦੋ ਫੈਮਲੀਆਂ ਹੀ ਆ ਬਸ। ਲਓ ਵੀ ਚੋਬਰੋ, ਸਤਿ ਸ੍ਰੀ ਅਕਾਲ ਆ ਤੇ welcome to ਨਵਾਂ ਵਲੌਗ। ਤੇ ਬਾਈ ਗੱਲਬਾਤ ਹੈਗੀ ਇੱਦਾਂ, ਆਪਾਂ ਚੱਲੇ ਆ ਟਰੈਵਲ ਤੇ ਤੇ ਜਾਣਾ ਹੈਗਾ ਵਾ ਕਾਜੇ ਵਾਲੀ ਸਾਈਡ। ਕਾਜਾ ਪੈਂਦਾ ਵਾ ਹਿਮਾਚਲ 'ਚ। ਸਮਾਨ ਵਗੈਰਾ ਸਾਰਾ ਰੱਖ ਲਿਆ ਵਾ। ਛੇ ਦਿਨ ਦਾ ਟੂਰ ਆ। ਆਹ ਭਾਈ ਹੁਣਾਂ ਦਾ ਬੈਗ ਆ, ਆਹ ਮੇਰਾ ਬੈਗ ਆ, ਚੱਪਲਾਂ ਚੁਪਲਾਂ ਜੋ ਸਾਰਾ ਕੁਝ। ਮਤਲਬ ਛੇ ਦਿਨ ਲਈ ਆਹ ਹੀ ਸਾਡਾ ਘਰ ਵਾ, ਆਹ ਹੀ ਆ ਸਾਡਾ ਸਾਰਾ ਕੁਝ। ਤੇ ਆਲ ਸੈੱਟ ਹੋ ਗਿਆ ਵਾ ਕੰਮ, ਪੰਜ ਮਿੰਟ ਤੱਕ ਤੁਰ ਪੈਣਾ ਵਾ। ਲਾਈਟਾਂ, ਬਾਕੀ ਲਾਈਟਾਂ ਦੱਸੋ ਕਿੱਦਾਂ ਲੱਗਦੀਆਂ ਗੱਡੀ 'ਚ? ਓਕੇ ਹੈ ਨਾ? ਓਕੇ ਤਿਆਰ ਹੋਈ ਪਈ ਨਾ ਗੱਡੀ? ਤੇ ਆ ਜਾਓ ਫੇਰ ਦਿਖਾਉਂਦੇ ਆ ਤੁਹਾਨੂੰ ਜਲਵੇ ਹਿਮਾਚਲ ਦੇ।
ਚਾਚੂ ਆਇਓ, ਰੋਟੀ ਆ, ਚਾਹ ਪੀ ਲਓ।
ਹੈਂ?
ਚਾਹ ਪੀ ਲਓ।
ਆ ਗਿਆ, ਆ ਗਿਆ ਪਤਾ, ਆ ਗਿਆ। ਲਓ ਵੀ ਲੈ ਕੇ ਬਾਬੇ ਦੇ ਨਾਲ ਮਾਰੋ ਬਾਈ ਸਲਫ ਫਿਰ। ਬਾਈ ਪਿੰਡੋਂ ਤਾਂ ਨਿਕਲ ਗਏ ਆ। ਮੌਸਮ ਸੁੱਖਣਾ ਵਧੀਆ ਹੋਇਆ ਪਿਆ ਵਾ, ਗਰਮੀ ਵੀ ਹੈਗੀ ਥੋੜੀ ਬਹੁਤੀ। ਹੋਰ ਫੇਰ ਭਾਈ ਕਿੱਦਾਂ, ਫਾਰਮ 'ਚ ਆ ਕੰਮ? ਲੈ ਵੀ ਗੱਡੀ ਹਾਈ ਹਾਈਵੇ ਤੇ ਪੈ ਗਈ ਆ ਤੇ ਟੌਪ ਗੇਅਰ ਲੱਗ ਗਿਆ ਵਾ। ਫਿਲਹਾਲ ਦੀ ਘੜੀ ਅੱਸੀ ਤੇ ਜਾਂਦੀ ਪਈ ਆ। ਪ੍ਰੈਸ਼ਰ ਹਾਰਨ ਚੱਲ ਰਿਹਾ ਵਾ। ਮਤਲਬ ਕੰਮ ਕੰਡੇ ਤੇ ਆ, ਸਾਈਡ ਤੇ ਹੀ ਰਹੋ। ਮਤਲਬ ਸਵਾਦ ਆ ਰਿਹਾ ਪੂਰਾ ਟਰੈਵਲ ਕਰਨ ਦਾ। ਗੱਲਾਂ ਬਾਤਾਂ ਮਾਰਦੇ ਜਾ ਰਹੇ ਆ। ਹਜੇ ਇੱਕ ਕੰਮ ਰਹਿੰਦਾ ਵਾ, ਤੇਲ ਪਵਾਉਣਾ ਵਾ। ਤੇਲ ਤੁਹਾਨੂੰ ਪਤਾ ਹੀ ਹੈ ਕਿੱਥੋਂ ਪਵਾਈਦਾ, ਹਵੇਲੀ ਵਾਲੇ ਪੰਪ ਤੋਂ। ਉਸ ਤੋਂ ਬਾਅਦ ਗੱਡੀ ਰੁਕੂਗੀ ਅੰਬਾਲੇ ਜਾ ਕੇ। ਇੱਕ ਛੋਟੀ ਗੱਡੀ ਭਾਈ ਦੇ ਬੇਲੀ ਵੀ ਆਏ ਹੋਏ ਆ, ਉਹਨਾਂ ਨੇ ਵੀ ਨਾਲ ਹੀ ਜਾਣਾ ਵਾ। ਉਹ ਮਿਲਣਗੇ ਹਵੇਲੀ ਵਾਲੇ ਪੰਪ ਤੇ, ਕਹਿ ਤਾ ਉਹਨਾਂ ਨੂੰ ਪਤਾ ਬੰਦੇ ਨੂੰ। ਸਹੀ ਆ। ਹਵੇਲੀ ਵਾਲੇ ਪੰਪ ਪਹੁੰਚ ਗਏ। ਟੈਂਕੀ ਫੁੱਲ ਹੀ ਕਰਾਉਣੀ ਭਾਈ ਇੱਥੋਂ? ਚੈੱਕ ਕਰੋ, ਉਹ ਗੱਡੀ ਸਾਹਮਣੇ ਵਾਲੀ ਆ ਬਾਈ, ਕੁਰੂਕਸ਼ੇਤਰ ਤੋਂ ਆਏ ਹੋਏ ਭਾਈ ਉਹਨਾਂ ਦੇ ਬੇਲੀ। ਲੈ ਵੀ ਬਾਈ ਫੁੱਲ ਕਰਦੇ ਟੈਂਕੀ, ਓਕੇ ਰਿਪੋਰਟ ਕਰਾ ਦੇ। ਕੀ ਰੇਟ ਆ ਇਹਦਾ?
ਛਿਆਸੀ ਚੱਲ ਜਾ ਦਾ ਤੂੰ ਪੰਜ ਸੌ ਰੁਪਏ ਟੀਪ ਰੱਖ ਲਿਆ, ਟੀਪ ਰੱਖ ਲਿਆ।
ਛਿਆਸੀ ਅਠਾਈ ਤਰਤਾਲੀ। ਟੈਂਕੀ ਫੁੱਲ ਹੋਈ ਆ ਤਰਤਾਲੀ ਸੌ ਚ।
ਮੰਨਿਆ ਭਾਈ, ਮੈਂ ਨਹੀਂ ਲੈਂਦਾ, ਮੈਂ ਰਿਸ਼ਵਤ ਨਹੀਂ ਲੈਂਦਾ ਕੋਈ।
ਚਲੋ ਵੀ ਲੈ ਕੇ ਬਾਬੇ ਨਾਲ ਇੱਥੋਂ ਤੁਰਦੇ ਆ। ਇਹਨਾਂ ਨੇ ਅੱਗੇ ਚੱਲ ਜਾਣਾ, ਆਪਾਂ ਪਿੱਛੇ ਰੁਕ ਜਾਣਾ ਹਨਾ। ਚੱਲ ਉੱਥੋਂ ਤੱਕ ਤੇ ਨਾਲ ਨਾਲ ਜਾਣਗੇ ਐਚ ਆਰ ਵਾਲੇ। ਚਾਹ ਪੀਣ ਲਈ ਰੁਕੇ ਆ ਭਾਈ ਹੁਣੀ, ਮਤਲਬ ਅਸੀਂ ਵੀ ਨਾਲ। ਪਹਿਲਵਾਨ ਢਾਬੇ ਫਿਲੌਰ ਦੇ ਕੋਲ ਆ। ਬਸ ਲੁਧਿਆਣੇ ਪਹੁੰਚਣ ਵਾਲੇ ਹੀ ਆ ਥੋੜੇ ਟਾਈਮ ਤੱਕ, ਹਨਾ ਭਾਈ?
ਹਾਂਜੀ ਹਾਂ, ਵਧੀਆ।
ਕਹਿਣਾ ਚਾਹੋਗੇ ਕੋ ਪੰਜਾਬ ਵਾਲਿਆਂ ਨੂੰ?
ਬਾਈ ਜੀ, ਪੰਜਾਬ ਵਾਲਿਆਂ ਨੂੰ ਕਿ ਬਾਈ ਨੂੰ ਅੱਜ ਪਹਿਲੀ ਵਾਰ ਮਿਲੇ ਆ। ਵੈਸੇ ਤਾਂ ਫੋਨਾਂ ਵਿੱਚ ਵੇਖਦੇ ਰਹਿੰਦੇ ਆ you YouTube ਤੇ ਜਾਂ ਇੰਸਟਾ ਤੇ।
ਅੱਛਾ, ਨਹੀਂ ਨਹੀਂ ਭਾਈ,
ਅੱਜ ਬਾਈ ਨੂੰ ਮਿਲ ਕੇ ਵਧੀਆ ਲੱਗਿਆ ਆਪਾਂ ਨੂੰ।
ਇੱਕੇ ਪਾਸੋਂ
ਇਹ
ਓਕੇ ਓਕੇ।
ਯਾ ਯਾ
ਸਾਡਾ ਮੀਕਾ ਵੀਰ ਆ। ਆ ਜਾ ਮਿੱਕੇ।
ਮੀਕਾ ਭਾਈ।
ਮੀਕਾ ਭਾਜੀ, ਕਿਸੇ ਨੂੰ ਪੁੱਛ ਲਿਓ, ਪਟਿਆਲਾ ਬਾਡੀ ਵਾਲਾ, ਪੀਪਲੀ ਕੁਰੂਕਸ਼ੇਤਰ ਹਰਿਆਣੇ ਤੋਂ।
ਸਤਿ ਸ਼੍ਰੀ ਅਕਾਲ ਭਾਈ।
ਅੱਛਾ,
ਟੇਪਿੰਗ ਟੂਪਿੰਗ ਦਾ ਸਾਰਾ ਕੰਮ ਪੂਰੇ ਨੰਬਰ ਇੱਕ ਪੂਰਾ ਹਰਿਆਣੇ 'ਚ।
ਇਹ ਸਾਡਾ ਭਲਵਾਨ ਆ।
ਓਕੇ ਓਕੇ।
ਇਹ ਗੋਲੂ, ਸਾਡਾ ਗੋਲੂ।
ਆ ਭਲਵਾਨ ਜੀ। ਅੱਛਾ, ਢਾਬਾ ਵੀ ਭਾਈ ਹੁਣਾਂ ਦਾ ਹੀ ਆ, ਭਲਵਾਨ ਢਾਬਾ ਲਿਖਿਆ।
ਹਾਂ, ਇਹ ਭਲਵਾਨ ਸਾਡਾ ਭਲਵਾਨ।
ਇਹ ਭਲਵਾਨ ਗੱਲਾਂ ਦਾ ਹੀ ਹੈ ਬਸ।
ਠੀਕ ਆ, ਠੀਕ ਆ। ਗੱਡੀ ਵਧੀਆ ਤਿਆਰ ਕਰਾਈ ਹੋਈ ਭਾਈ ਤੁਸੀਂ, ਸੋਹਣੀ ਲੱਗਦੀ ਪਈ।
ਹਾਂ,
ਇਹ ਭਲਵਾਨ ਦੀ ਹੈ।
ਆ ਸਾਡਾ ਵੱਡਾ ਭਰਾ।
ਤੇ ਆ ਜਾਓ ਫੇ ਚਾਹ ਪੀਨੇ ਆ।
ਗੁਰਦੇ ਚੱਕ ਲਿਆ।
ਉਹ ਤੋਂ ਚੱਕ ਲਿਆ ਕਿੱਥੇ ਪਏ ਯਾਰ ਨੀਲ।
ਚਾਹ ਚੂ ਪੀਣ ਤੋਂ ਬਾਅਦ ਫੇਰ ਨਿਕਲਣ ਲੱਗੇ ਆ।
ਆਪਣੀ ਗੱਡੀ 'ਚ ਦੋ ਬੰਦੇ ਆਉਣਗੇ, ਗੱਲਾਂ ਬਾਤਾਂ ਮਾਰਦੇ ਹੋਏ ਜਾਣਗੇ। ਪੰਜ ਕੁ ਮਿੰਟ ਲਈ ਸਰਹੰਦ ਰੁਕੇ ਆ, ਲਾਈਟਾਂ ਦੇਖਣੀਆਂ ਮੇਰੇ ਹਿਸਾਬ ਨਾਲ ਦੂਜੇ ਦੂਜੇ ਗੱਡੀ ਵਾਲਿਆਂ ਨੇ। ਉਹਨਾਂ ਨੇ ਲਾਈਟਾਂ ਦੇਖਣੀਆਂ ਵਾ, ਅਸੀਂ ਝੰਡਾ ਦੇਖਣਾ ਵਾ। ਅੱਛਾ ਬਾਈ ਦੇਖ ਲਓ, ਦਿਨ ਰਾਤ ਮੋਡੀਫਿਕੇਸ਼ਨਾਂ ਦਾ ਕੰਮ ਚੱਲਦਾ ਰਹਿੰਦਾ, ਦਿਨ ਰਾਤ। ਸਰਹੰਦ ਵਾਲੀ ਸਰਹੰਦ ਆ ਇਹ। ਉਹ ਸਾਰੀਆਂ ਲਾਈਟਾਂ ਲੂਟਾਂ ਵਾਲੀਆਂ ਦੁਕਾਨਾਂ ਹੀ ਆ। ਟਰੱਕ ਟਰੁੱਕ ਵੀ ਰਾਤ ਨੂੰ ਕਈ ਵਾਰੀ ਬੰਦੇ ਰੁਕ ਸੌਣ ਲਈ ਵੀ ਰੁਕ ਜਾਂਦੇ ਆ, ਨਾਲ ਲੱਗਦੇ ਹੱਥ ਅਗਲੇ ਮੋਡੀਫਿਕੇਸ਼ਨ ਕਰਾ ਲੈਂਦੇ ਆ ਟਰੱਕਾਂ ਦੀ। ਲਓ ਵੀ ਬਾਈ, ਡਰਾਈਵਰਾਂ ਦੀ ਸ਼ਾਪਿੰਗ ਡਨ ਹੋ ਗਈ ਆ। ਭਾਈ ਹੁਣਾਂ ਨੇ ਲਏ ਆ ਝੰਡੇ ਕੈਨੇਡਾ ਦੇ, ਅਮਰੀਕਾ ਦੇ, ਇੱਕ ਆ ਇੰਗਲੈਂਡ ਦਾ। ਮੈਂ ਲਈਆਂ ਪਰਾਂਦੀਆਂ, ਝੰਡੇ ਹੀ ਝੰਡੇ ਕਰ ਲਏ। ਸਰਹੰਦ ਬਈ ਰਾਤ ਖੁੱਲ੍ਹਾ ਹੀ ਰਹਿੰਦਾ ਜੁਗਾੜ ਸਾਰਾ। ਇਦਾਂ ਹੀ ਮੈਂ ਪਿਛਲੇ ਵਲੋਗ ਮਤਲਬ ਵਲੋਗ 'ਚ ਦੱਸਿਆ ਹੋਇਆ, ਲੋ ਰੇਡੀਅਮ ਲਵਾਉਣ ਲਈ ਡਰਾਈਵਰ ਰੁਕ ਜਾਂਦੇ ਆ, ਜਾਈ ਜਾਂਦੇ ਆ, ਕੋਈ ਸੌਣ ਲਈ ਰੁਕ ਜਾਂਦੇ ਆ। ਸਵਾਦ ਲੈਂਦੀ ਜਨਤਾ ਸਵਾਦ। ਲਓ ਵੀ ਬਾਈ, ਪਿਛਲਾ ਝੰਡਾ ਭਾਈ ਕਹਿੰਦੇ ਲਾ ਹੀ ਦੇਣਾ, ਡੰਡਾ ਪਹਿਲਾਂ ਹੀ ਲੱਗਾ ਹੋਇਆ ਵਾ, ਬਸ ਟਾਈਆਂ ਲਾ ਕੇ ਡੰਡਾ ਹੀ ਲਾਉਣਾ ਬਸ, ਮਤਲਬ ਝੰਡਾ ਹੀ ਲਾਉਣਾ ਬਸ। ਤਾਂ ਬਾਈ ਲਗਾਤਾਰ ਦੋ ਘੰਟੇ ਡਰਾਈਵ ਕਰਨ ਤੋਂ ਬਾਅਦ ਗੱਡੀ ਰੋਕ ਲਈ ਆ ਸੱਤਰ ਮਾਈਲਸਟੋਨ ਢਾਬੇ। ਗੱਲਬਾਤ ਹੈਗੀ ਇਦਾਂ, ਉੱਥੋਂ ਤੁਰਨਾ ਵਾ ਸਵਾਰੀ ਨੇ ਬਾਰਾਂ ਵਜੇ, ਇੱਥੇ ਪਹੁੰਚ ਕੱਲ ਮਤਲਬ ਤੁਰਨਾ ਵਾ। ਹੋਰ ਬਾਈ ਕੀ ਹਾਲ ਚਾਲ ਆ?
ਆਉਣਾ ਵੀਰੇ।
ਹੈਂ ਠੀਕ ਹੈ ਫਿਰ ਤਾਂ
ਵਧੀਆ, ਤੁਸੀਂ ਦੱਸੋ।
ਹੋਰ ਕੁਰੂਕਸ਼ੇਤਰ ਵਾਲੇ ਭਾਈ ਹੁਣੀ ਚੱਲੇ
ਗਿਆ ਤੂੰ ਲੱਗਦਾ।
ਪੁੱਠਾ। ਓਕੇ ਓਕੇ ਬਾਈ ਓਕੇ। ਹੁਣ ਬਾਈ ਗੱਲਬਾਤ ਹੈਗੀ ਇਦਾਂ, ਇੱਥੋਂ ਤੁਰਨਾ ਵਾ ਕੱਲ੍ਹ ਨੂੰ ਤਿੰਨ ਵਜੇ, ਸਵਾਰੀ ਸਾਡੀ ਹੋਣੀ ਆ ਦਿੱਲੀ ਏਅਰਪੋਰਟ ਤੋਂ, ਇੱਥੋਂ ਵੱਜੂਗੀ ਪਲਟੀ।
ਗੱਡੀ ਦਾ ਮੇਰੇ ਦਾ ਉੱਤੇ ਤੇ ਕੱਪੜਾ ਮਾਰ ਲਿਆ, ਥੱਲੇ ਦਾ ਟਾਇਰ ਧੋ ਲਾਂਗੇ ਇੱਥੇ ਇੱਥੋਂ ਥੱਲੇ
ਹੁਣ ਮਤਲਬ ਸਟੇ ਆ, ਨਾਲੇ ਸਾਡੀ ਰੈਸਟ ਹੋ ਜੂਗੀ।
ਕੱਪੜਾ ਮਾਰ ਲਈਦਾ।
ਹੁਣ ਮਾੜੀ ਗੱਡੀ ਸਾਫ਼ ਕਰ ਲਈਏ, ਜਚੂਗੀ, ਮਤਲਬ ਕੰਮ ਵਧੀਆ ਲੱਗੂਗਾ ਸਵਾਰੀ ਜਦੋਂ ਬੈਠੂਗੀ। ਬਾਈ ਅਗਲੇ ਦਿਨ ਦੀ ਸਵੇਰ ਚੜ ਗਈ ਆ, ਤੇ ਸਵੇਰ ਨਹੀਂ ਹੁਣ ਤੇ ਲਗਭਗ ਇੱਕ ਹੀ ਵੱਜ ਗਿਆ ਵਾ। ਤੇ ਮਾੜੀ ਮਾੜੀ ਥੱਲੇ ਉਹ ਗੱਡੀ ਗੰਦੀ ਹੋਈ ਪਈ ਸੀ ਕਿਉਂਕਿ ਰਾਤੀ ਮੀਂਹ ਪਿਆ ਹੋਇਆ ਸੀ। ਮਾੜਾ ਮੀਂਹ ਰਸਤੇ 'ਚ ਪੈਂਦਾ ਤਾਂ ਨਹੀਂ ਆਇਆ, ਪਰ ਚਿੱਕੜ ਨਹੀਂ ਖੜਾ ਹੁੰਦਾ ਰੋਡ ਤੇ, ਉਹਦਾ ਕਰਕੇ ਨਾ ਫਸਟ ਲੁੱਕ ਖਰਾਬ ਜੀ ਹੁੰਦੀ ਪਈ ਸੀ ਗੱਡੀ ਦੀ। ਉਹ ਉਹ ਗੱਲ ਨਹੀਂ ਸੁਣੀ, ਫਸਟ ਇੰਪ੍ਰੈਸ਼ਨ ਤੇ ਲਾਸਟ ਇੰਪ੍ਰੈਸ਼ਨ ਪੈਂਦਾ ਹੁੰਦਾ ਸਵਾਰੀ ਤੇ, ਤਾਂ ਕਰਕੇ ਨਾ ਇੱਕ ਵਾਰੀ ਗੱਡੀ ਨਾ ਥੱਲੇ ਥੱਲੇ ਸਾਫ਼ ਕਰ ਲੈ ਲੱਗੇ ਆ। ਬਾਕੀ ਦੇਖਦੇ ਆ ਕੀ ਬਣਦਾ ਵਾ ਅੱਗੇ ਦਾ। ਤੇ ਇੱਥੇ ਗਰਮੀ ਤਾਂ ਬਹੁਤ ਆ ਯਾਰ, ਉੱਥੇ ਹੀ ਆ ਕੇ ਤਾਂ ਐ ਨਾ ਮੋਟੇ ਕੱਪੜੇ ਪੈ ਜਾਣੇ ਆ। ਸਵੇਰੇ ਲਗਭਗ ਚਾਰ ਵਜੇ ਦੇ ਪਹੁੰਚੇ ਹੋਏ ਤੇ ਲਗਭਗ ਮਤਲਬ ਰਾਤ ਰਾਤ ਦਾ ਕੋਟਾ ਪੂਰਾ ਕਰ ਲਿਆ ਵਾ ਸੌਣ ਦਾ।
ਤੇ ਸਵਾਰੀ ਆਪਣੀ ਦਿੱਲੀ ਤੋਂ ਤੁਰ ਪਈ ਹੋਈ ਆ। ਕਰਨਾਲ ਆ ਕੇ ਭਾਈ ਉਹਨਾਂ ਨੂੰ ਕਹਿ ਤਾ ਸੀਗਾ ਇੱਕ ਵਾਰੀ ਫੋਨ ਕਰ ਦਿਓ, ਇੱਕ ਵਾਰੀ ਫੇਰ ਰੈਡੀ ਹੋ ਜਾਂਗੇ। ਵੀ ਚੋਬਰ ਹੋ ਕੇ ਕੈਂ ਵਜੇ ਤੇ ਗੱਡੀ ਦੇ ਵਾਲੇ ਹੋਣ ਲੱਗੇ ਆ। ਹੁਣ ਮਾੜਾ ਮੋਟਾ ਗੱਡੀ ਰੈਡੀ ਕਰ ਲਈਏ, ਸਵਾਰੀ ਆਪਣੀ ਆ ਗਈ ਆ ਲੱਗ ਗਈ। ਮੈਂ ਤੇ ਚੱਪਲਾਂ 'ਚ ਆ ਗਿਆ ਭਾਈ, ਸਿਵਲ ਸਿਵਲ ਵਰਦੀ 'ਚ।
ਲੌਕ ਖੋਲ ਅੰਦਰ ਜਾ।
ਮਾੜੀ ਮੋਟੀ ਸੈਟਿੰਗ ਜੀ ਕਰ ਲਈਏ। ਵੈਸੇ ਸ਼ੁਕਰ ਆ ਗੱਡੀ ਸਾਵੇਂ ਹੀ ਖੜੀ ਆ, ਪਰ ਹੁਮਸ ਜੀ ਤਾਂ ਵੀ ਹੋ ਜਾਂਦੀ ਆ। ਆ ਜਿਹੜੇ ਬੈਗ ਬੂਗ ਜੇ ਪਏ, ਇੱਕ ਵਾਰੀ ਸੈਟਿੰਗ ਕਰ ਦੇਣੀ ਇਹਨਾਂ ਦੀ। ਗੱਲ ਕੀ ਆ, ਆਹ ਸਾਫੇ ਧੋਣੇ ਆ ਵਾਲੇ ਵਾਈਟ ਵਾਲੇ, ਮੂੰਹ ਮਾ ਸਾਫ਼ ਕਰੀਦਾ ਇਹਨਾਂ। ਤੁਹਾਨੂੰ ਪਤਾ ਇੱਕ ਦਿਨ 'ਚ ਹੀ ਗੰਦੇ ਹੋ ਜਾਂਦੇ ਆ, ਕਿਤੇ ਨਾ ਕਿਤੇ ਸਰਫ ਕਰਕੇ ਲਿਆਂਦੀ ਇੰਤਜ਼ਾਮ, ਇਹਨਾਂ ਦੁਕਾਨਾਂ ਤੋਂ ਤਾਂ ਨਹੀਂ ਮਿਲੀ। ਹੁਣ ਧੋਣਗੇ ਸੱਜਣ ਸਾਫੇ। ਆਓ ਪਿਆ ਪਾਣੀ, ਹੋ ਜਾ ਵੀ ਚੋਬਰਾ ਕੈਮ। ਲਓ ਵੀ ਹੋ ਗਿਆ ਕੰਮ। ਆ ਝੱਗ ਸਾਰੀ ਖਿਲਰੀ ਦੇਖ ਹੀ ਰਹੇ ਤੁਸੀਂ। ਹੁਣ ਆਹ ਮਿੱਟੀ ਹੀ ਦਿਖਦੀ ਪਈ ਮਾੜੀ, ਮੈਂ ਕਿਹਾ ਇਹ ਵੀ ਪਾਣੀ ਨਾਲ ਧੋਈ ਧੋ ਦਈਏ ਯਾਰ ਪਾਣੀ ਨਾਲ, ਮੈਂ ਕਹਿੰਦਾ
ਇੱਥੇ ਮਾਰ ਦਿੰਦੇ ਆ।
ਜਾਂ ਤਾਂ ਫੇਰ ਬੁਰਸ਼ ਜਿਹਾ ਚਾਹੀਦਾ।
ਬੁਰਸ਼ ਨੇ ਇਦਾਂ ਪਾਣੀ ਜਿਹਾ ਮਾਰ ਕੇ ਆਪਾਂ ਪਾਣੀ ਨਾਲ ਥਾਂ ਕੱਢ ਦੇਣੇ। ਥੱਲੇ ਪੈਰ ਵਾਲੇ ਦੇ ਉੱਤੇ ਮਾਰ ਦੇਣੇ।
ਉਹ ਸਹੀ ਵਾਲੀ ਲਾਈਫ ਆ ਵਾ ਡਰਾਈਵਰਾਂ ਦੀ, ਉਹ ਤਾਂ ਤੁਸੀਂ ਰੀਲਾਂ ਵਿੱਚ ਤਾਂ ਬਹੁਤ ਕੁਝ ਦੇਖਦੇ ਆ। ਲਓ ਵੀ ਬਾਈ ਗੱਡੀ ਦਾ ਤਾਂ ਹੋ ਗਿਆ ਮੂੰਹ ਹੱਥ ਦਾ ਕੰਮ, ਹੁਣ ਆਪਦਾ ਵੀ ਕਰ ਲਈਏ। ਬੜਾ ਥੋੜਾ ਸਹੀ ਵਧੀਆ ਜੀ ਲੱਗਾਂਗੇ। ਸਵਾਰੀ ਬਸ ਆਪਣੀ ਪਹੁੰਚੀ ਹੋਈ ਆ, ਲਗਭਗ ਪਹੁੰਚੀ ਹੋਈ ਆ, ਬਸ ਪਹੁੰਚੀ ਹੋਈ ਆ, ਹਿਸਾਬ ਲਾ ਲਓ। ਧੋ ਲਈਏ ਹੁਣ ਮੂੰਹ। ਚੱਲ ਜੀ, ਮੂੰਹ ਹੱਥ ਧੋ ਕੇ ਇੱਕ ਵਾਰੀ ਹਾਲ ਦੀ ਘੜੀ ਤਾਂ ਸੋਹਣੇ ਕਾਕੇ ਬਣ ਗਏ ਆ। ਅੱਗੇ ਦਾ ਅੱਗੇ ਵੇਖੀ ਜਾਊ ਕੀ ਬਣੂਗਾ। ਹੋਈ ਬਾਈ ਸਾਰੇ ਕਾਰ ਵਿਹਾਰ ਕਰਨ ਤੋਂ ਬਾਅਦ ਚਾਹ ਪੀਣੀ ਆ, ਸੱਚ ਕੌਫੀ ਪੀਣੀ ਆ। ਸਾਫੇ ਸੂਫੇ ਸੁੱਕ ਗਏ ਆ, ਗੱਡੀ ਗੁੱਡੀ ਸਾਫ ਆ, ਹੁਣ ਸਵਾਰੀ ਬਿਠਾਉਣੀ ਸਿੱਧਾ। ਅੱਜ ਦੀ ਨਾਈਟ ਕਿੱਥੇ ਭਾਈ?
ਇਹ ਆਪਣੀ ਸ਼ਿਮਲੇ ਸ਼ਿਮਲੇ ਤੋਂ ਅੱਗੇ ਹੋਣੀ
ਸ਼ਿਮਲੇ। ਦੇਖੋ ਕਿੱਥੇ ਰਾਤ ਪੈਂਦੀ। ਓਕੇ ਦੋਸਤ, ਚੱਲਦੇ ਫਿਰ।
Thank you ਭਾਜੀ।
ਲਓ ਵੀ ਬਾਈ ਸਵਾਰੀ ਹੁਣੀ ਆਪਣੇ ਆ ਚੁੱਕੇ ਆ, ਬੈਗ ਵਗੈਰਾ ਸੈੱਟ ਕਰੀਏ।
ਪਹਿਲਾਂ ਨਾ ਸਾਰਾ ਸਮਾਨ ਆਪਾਂ ਰੱਖ ਲਈਏ, ਫਿਰ ਅੰਦਰ ਰੱਖ ਦੇ।
ਹੈਲੋ ਬਾਈ, ਸਮਾਨ ਵਗੈਰਾ ਸੈੱਟ ਕਰਕੇ ਰੱਖਤਾ ਬਾਈ, ਸਮਾਨ ਵਗੈਰਾ ਸੈੱਟ ਕਰਕੇ ਰੱਖ ਲਿਆ ਵਾ।
ਫੁੱਲ ਛੱਡ।
ਹੁਣ ਆਹ ਭਾਈ ਹੁਣਾਂ ਨੂੰ ਕਰਾਂਗੇ ਟਾਟਾ ਬਾਏ ਬਾਏ। ਬਸ ਥੱਲੇ ਥੱਲੇ ਆ ਗਿਆ ਸਮਾਨ, ਇੰਨਾ ਸ਼ੁਕਰ ਆ ਭਰਾਵਾ ਉੱਪਰ ਨਹੀਂ ਜਾਣਾ ਪਿਆ। ਸਵਾਰੀ ਕਿਉਂਕਿ ਥੋੜੀਆਂ ਹੀ ਆ, ਦੋ ਫੈਮਲੀਆਂ ਹੀ ਆ ਬਸ। ਲੈ ਵੀ ਬਾਈ ਜਿੰਨਾ ਟਾਈਮ ਸਵਾਰੀ ਐਡਜਸਟ ਹੁੰਦੀ ਆ ਉਹਨਾਂ ਟਾਈਮ ਮੈਂ ਕਿਹਾ ਪਾਣੀ ਦੀਆਂ ਬੋਤਲਾਂ ਵੀ ਭਰ ਲਿਆਈਏ ਦੋ। ਕੀ ਕੰਮ ਕਰ ਲੈਣਾ ਦੱਸ, ਉਹ ਉਧਰ ਗੇਮ ਗੇਮ ਹੀ ਖੇਡੀ ਜਾਂਦੇ। ਚੱਲ ਯਾਰ
ਮਤਲਬ ਆ ਇੱਕ ਸੌ ਵੀਹ ਦੀ ਆ, ਜੇ ਕਿਸੇ ਨੇ ਉਦਾਂ ਲੈਣੀ ਹੋਵੇ ਲੱਕੀ ਤੋਂ
ਲੱਕੀ ਢਾਬੇ ਤੋਂ ਇੱਥੇ ਦੋ ਸੌ।
ਇੱਕ ਸੌ ਵੀਹ ਦੀ ਆ। ਇਹੀ ਓਰੀਜਨਲ ਓਰੀਜਨਲ ਕਹਿ ਕੇ ਢਾਈ ਸੌ ਦੀ ਦਿੰਦੇ ਆ।
ਅੱਛਾ ਭਰਾਵਾ ਵੱਖਰਾ ਵੱਖਰਾ ਹੁਣ ਹਿਸਾਬ ਕਿਤਾਬ ਪਤਾ ਨਹੀਂ ਕੀ ਹੈ।
ਕਾਪੀ ਵੀ ਆਉਂਦੀ ਇਹ ਚ। ਹਾਂ, ਇਹ ਚ ਜ਼ੀਰੋ ਸ਼ੂਗਰ ਹੈ।
ਇਹ ਇੱਕ ਸੌ ਵੀਹਾਂ ਦੀ ਹੈ।
ਆਵਾ ਇਦਾਂ ਉੱਧਰ ਉੱਥੇ ਰੋਕ ਲਾਂਗੇ ਜਦੋਂ ਅਮਨ ਢਾਬੇ ਦੇ ਸਾਹਮਣੇ।
ਚੱਲ ਯਾਰ, ਪਰ ਬਹੁਤ ਉਸਤਾਦ ਜੀ ਤੁਹਾਡਾ ਤੇ
ਮਹਿੰਗਾ ਕੰਮ ਵੀ ਲੈ ਕੇ ਬਾਬੇ ਨਾਲ ਚੜੋ ਭਾਈ ਗੱਡੀ 'ਚ। ਫੇ ਟੂਰ ਦੀ ਅਫੀਸ਼ੀਅਲੀ ਸ਼ੁਰੂਆਤ ਹੋ ਚੁੱਕੀ ਆ। ਚਲੋ ਜੀ, ਸਬਕੌਂਸ਼ੀਅਸ ਮਾਈਂਡ ਵਿੱਚ ਹੈਲ ਐਡ ਹੋ ਗਈ ਸੀਗੀ, ਤਾਂ ਕਰਕੇ ਉੱਥੋਂ ਤੇ ਨਹੀਂ ਮਿਲੀ। ਅਸੀਂ ਕਿਹਾ ਇੱਥੋਂ ਮਿਲਣਾ, ਇੱਥੋਂ ਚੱਕ ਲੈਨੇ ਆ। ਕਿੱਡੀ ਕੁ ਗੱਲ ਆ, ਕਿਤੇ ਮਾੜੀ ਬ੍ਰੇਕ ਹੀ ਲਾਉਣੀ ਹਨਾ ਅੰਕਲ। ਪਰ ਯਾਰ ਅਫਸੋਸ ਨਹੀਂ ਮਿਲੀ ਯਾਰ। ਇੱਥੇ ਵੀ ਹੈ ਰੈੱਡ ਬੁੱਲ ਆ, ਕਹਿੰਦੇ ਮੌਨਸਟਰ ਆ, ਉਹ ਚਿੰਗਮ ਦੋ ਸੌ ਦੀ ਕਹਿੰਦੇ ਟਰਾਈਡੈਂਟ ਜਿਹੜੀ।
ਪੰਜਾਹ ਰੁਪਏ ਦਾ ਫਰਕ ਆਪਾਂ ਦੂਜਾ ਪਾਸ
ਯਾਰ ਹੈਲ ਪਤਾ ਨਹੀਂ ਕਾਹਤੀ ਨਹੀਂ ਰੱਖਦੇ ਯਾਰ, ਰੱਖੋ ਯਾਰ ਰੱਖੋ, ਉਹਦੇ ਚ ਘੱਟ ਪੈਸੇ ਬਚਦੇ ਹੋਣੇ ਮੇਰੇ ਹਿਸਾਬ ਨਾਲ।
ਉਧਰ ਨੀ ਪੀਣਾ ਕੋਲਡ ਡਰਿੰਕ ਲੈਣਾ ਤਾਂ ਨਹੀਂ?
ਲੈ ਵੀ ਭਾਈ ਕਹਿੰਦਾ ਚੱਕ ਦੇਣੀਆਂ ਗਰੀਬੀਆਂ। ਮੈਂ ਤਾਂ ਹੈਲ ਲੈਣ ਲਈ ਅੱਗੇ ਅੱਗੇ ਰੁਕ, ਪਰ ਯਾਰ ਫੇਰ ਬ੍ਰੇਕ ਲਾਉਣੀ ਪੈਣੀ ਹਨਾ ਬਈ। ਸਵਾਰ ਸਵਾਰੀ ਕਰ ਜਾਂਦੀ ਕਈ ਵਾਰੀ। ਚਲੋ ਵੀ ਚਲੋ ਚਲੋ ਵੀ ਬਈ ਅੰਬਾਲੇ ਵਾਲਾ ਤੀਰ ਕਮਾਨ ਆ ਗਿਆ ਵਾ ਤੇ ਬਾਰਡਰ ਵੀ ਕਹਿ ਸਕਦੇ ਆ ਇਹਨੂੰ। ਇੱਥੋਂ ਮੁੜ ਜਾਣਾ ਇੱਧਰ ਨੂੰ ਚੰਡੀਗੜ੍ਹ ਰੋਡ ਨੂੰ, ਤੇ ਚੰਡੀਗੜ੍ਹ ਹਾਈਵੇ ਤੇ ਪੈ ਜਾਣਗੇ ਚੋਬਰ। ਆਹ ਵੀ ਬਾਈ ਚੈੱਕ ਕਰੋ, ਮੀਂਹ ਹੁਣੀ ਸ਼ੁਰੂ ਹੋ ਗਿਆ ਆ ਹੁਣੇ ਪਿੱਛੇ। ਮਤਲਬ ਯਾਰ ਕੈਮਰਾ ਔਨ ਨਹੀਂ ਹੋਇਆ, ਨਹੀਂ ਤੇ ਦਿਖਾਉਣਾ ਹੈਗਾ। ਬਾਰਡਰ ਹੀ ਬਣਿਆ ਹੋਇਆ ਹੈਗਾ ਸਮਝ ਲਓ। ਇੱਧਰ ਮੀਂਹ ਪੈਂਦਾ ਪਿਆ ਹੈਗਾ, ਉੱਧਰ ਮਤਲਬ ਇੱਧਰ ਸੁੱਕਾ ਹੈਗਾ, ਉੱਧਰ ਮੀਂਹ ਪੈਂਦਾ ਪਿਆ ਹੈਗਾ। ਇੱਦਾਂ ਦਾ ਕਈ ਵਾਰੀ ਦੇਖਣ ਨੂੰ ਮਿਲ ਜਾਂਦਾ ਹੁੰਦਾ ਰੋਡ ਤੇ। ਤੇ ਮੀਂਹ ਜੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਿਆ ਵਾ। ਮੇਰੇ ਹਿਸਾਬ ਨਾਲ ਭਾਈ ਸਾਰੇ ਟੂਰ ਤੇ ਹੀ ਮੀਂਹ ਵਧੀਆ ਮਿਲੂਗਾ ਹਨਾ।
ਤਾਂ ਹੀ
ਹਿਮਾਚਲ ਤੇ ਮਿਲਣਾ ਹੀ ਮਿਲਣਾ ਕਿਉਂਕਿ ਮੌਨਸੂਨ ਸੀਜ਼ਨ ਚੱਲਦਾ ਪਿਆ। ਨਹੀਂ ਉਹ ਕਿੱਦਾਂ
ਇਹ ਵੀ ਮੀਂਹ ਨਹੀਂ ਪੈਂਦਾ ਸੀ।
ਸ਼ਿਮਲੇ ਸਪੀਤੀ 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 ਨਹੀਂ ਗਈ, ਸ਼ਿਮਲੇ ਦੀ ਗੱਲ ਕਰਦਾ ਮੈਂ।
ਸਪੀਤੀ ਸਪੀਤੀ ਬਾਰਿਸ਼ ਨਹੀਂ ਪੈਂਦੀ।
ਸਵਾਰੀ ਆਪਣਾ ਇੰਜੋਏ ਕਰ ਰਹੀ ਆ ਉਧਰ। ਲਓ ਵੀ ਬਾਈ ਰਮਤੇ ਰਮਤੇ ਡੇਰਾ ਬੱਸੀ ਪਹੁੰਚ ਗਿਆ ਤੇ ਬਾਈ ਬਿਲਡਿੰਗਾਂ ਬਹੁਤ ਘੈਂਟ ਬਣੀਆਂ ਹੋਈਆਂ ਇੱਥੇ ਉੱਚੀਆਂ ਉੱਚੀਆਂ। ਮੌਸਮ ਹੋਇਆ ਪਿਆ ਓਕੇ ਰਿਪੋਰਟ, ਅੱਗੇ ਮਿਲੂਗਾ ਮੀਂਹ। ਉਹ ਚੈੱਕ ਕਰੋ ਮੌਸਮ ਅਗਲਾ। ਇੱਥੇ ਰੁਕਣਾ ਸੀ ਵੈਸਟਰਨ ਯੂਨੀਅਨ ਵਾਲਿਆਂ ਦੇ, ਕਿਉਂਕਿ ਭਾਈ ਹੁਣਾਂ ਨੇ ਡਾਲਰ ਵਗੈਰਾ ਐਕਸਚੇਂਜ ਕਰਾਉਣੇ ਸੀਗੇ। ਤੇ ਗੱਡੀ ਚੈੱਕ ਕਰੋ ਜੱਟ ਦੀ ਕਿੱਦਾਂ ਲੱਗਦੀ ਪਈ ਵੀ। ਬਾਈ ਜੀਰਕਪੁਰ ਤੋਂ ਹੁਣ ਆਪਾਂ ਸ਼ਿਮਲੇ ਵਾਲੇ ਰੂਟ ਤੇ ਪੈ ਗਏ ਆ ਤੇ ਮੀਂਹ ਫੇਰ ਸ਼ੁਰੂ ਹੋ ਗਿਆ। ਮੀਂਹ ਕਦੀ ਆ ਜਾਂਦਾ ਕਦੀ ਚੱਲ ਜਾਂਦਾ, ਮਤਲਬ ਉਤਾਰ ਚੜਾਵ ਚੱਲਦਾ ਰਹਿੰਦਾ ਵਾ। ਮੌਨਸੂਨ ਸੀਜ਼ਨ ਚੱਲਦਾ ਪਿਆ ਵਾ, ਇਹ ਇਦਾਂ ਹੀ ਚੱਲਣਾ ਹੁਣ। ਗੱਡੀ ਉੱਥੇ ਜਾ ਕੇ ਧੋਵਾਂਗੇ, ਫੇਰ ਗੰਦੀ ਹੋ ਗਈ ਹੈ ਨਾ ਬਾਈ। ਹੁਣ ਤਾਂ ਨਹੀਂ ਹੌਲੀ ਚਲਾਉਂਗੇ ਪਾਣੀ ਵਿੱਚ, ਹੁਣ ਤਾਂ ਖਿੱਚਣੀ ਪੈਣੀ ਆ। ਜਦੋਂ ਬੰਦਾ ਸ਼ਹਿਰ 'ਚ ਹੁੰਦਾ ਉਦੋਂ ਉਦੋਂ ਭਰਾਵਾ ਟੈਨਸ਼ਨ ਪੈ ਜਾਂਦੀ ਭਾਈ ਨੂੰ ਕਿ ਯਾਰ ਪਾਣੀ ਆ ਗਿਆ, ਟਾਇਰ ਗੰਦੇ ਹੋ ਜਾਣੇ ਹੁਣ। ਲੌਂਗ ਰੂਟ ਤੇ ਤਾਂ ਭਾਈ ਕਰਨਾ ਹੀ ਪੈਣਾ ਹੁਣ ਸਹਿਣਾ।
ਵਧੀਆ, ਮਤਲਬ ਵਾਈਬ ਵਧੀਆ ਆ ਰਹੀ ਹੈ, ਮੌਸਮ ਵਧੀਆ ਹੋਇਆ ਪਿਆ ਵਾ। ਉੱਥੇ ਵੀ ਵਧੀਆ ਹੋਊਗਾ ਸ਼ਿਮਲੇ ਵੀ ਬਾਈ। ਚੋਬਰ ਫਾਈਨਲੀ ਹਿਮਾਚਲ ਚ ਐਂਟਰ ਹੋ ਗਏ ਆ। ਮੌਸਮ ਹੈ ਨਾ ਓਕੇ ਰਿਪੋਰਟ ਵਾਲਾ ਬਣਿਆ ਹੋਇਆ, ਮਤਲਬ ਸਵਾਦ ਆ ਰਿਹਾ, ਵਾਈਬ ਘੈਂਟ ਆ ਰਹੀ ਹੈ। ਅੱਗੇ ਦੇਖਦੇ ਹਾਂ ਕੀ ਸਵਾਦ, ਕੀ ਹਿਸਾਬ ਕਿਤਾਬ ਆ।
ਮੈਨੂੰ
ਬਾਈ ਗੱਡੀ ਮਾੜੀ ਵਿਊ ਪੁਆਇੰਟ ਤੇ ਰੋਕੀ ਆ, ਭਾਈ ਹੁਣੀ ਕਹਿੰਦੇ ਫੋਟੋਆਂ ਖਿਚਾਉਣੀਆਂ ਵਾ। ਸਵਾਰੀ ਗਈ ਹੋਈ ਆ ਫੋਟੋ ਵਗੈਰਾ ਖਿਚਾਉਣ ਤੇ ਨਿਆਣੇ ਗੱਡੀ 'ਚ ਹੀ ਆ, ਉਹ ਥੱਕੇ ਹੋਏ ਸੀ ਤਾਂ ਕਰਕੇ ਗੱਡੀ ਸਟਾਰਟ ਹੀ ਖੜੀ ਆ। ਗੱਡੀ ਚੈੱਕ ਕਰੋ, ਰਾਤ ਨੂੰ ਇਦਾਂ ਦੀ ਪਿੱਛੋਂ ਦਿਖੂਗੀ ਗੱਡੀ ਆਪਣੀ। ਜ਼ੀਰੋ ਇੱਕ ਸੌ ਤੇਰਾਂ। ਇੱਥੋਂ ਰਹਿ ਗਿਆ ਵਾ ਲਗਭਗ ਡੇਢ ਘੰਟੇ ਦਾ ਬਾਅਦ ਸਫ਼ਰ ਰਹਿ ਗਿਆ ਤੇ ਰਸਤੇ 'ਚ ਵਾਸ਼ਰੂਮ ਕਰਨ ਲਈ ਰੁਕੇ ਸੀ ਨਾਲ ਭਾਈ ਹੁਣੀ ਕਹਿੰਦੇ ਚਾਹ ਵੀ ਪੀ ਲੈਂਦੇ ਆ। ਓਕੇ ਆ, ਮੈਂ ਕਿਹਾ ਪੀ ਲੈਂਦੇ ਆ ਭਰਾਵਾ, ਬਸ ਡੇਢ ਘੰਟੇ ਦਾ ਸਫ਼ਰ ਆ ਹੋਰ। ਚਲੋ ਜੀ, ਸ਼ਿਮਲੇ ਜਾ ਕੇ ਰੁਕਦੇ ਹਾਂ। ਤੇ ਲਓ ਵੀ ਬਾਈ, ਸ਼ਿਮਲਾ ਇੱਥੋਂ ਰਹਿ ਗਿਆ ਵਾ ਤੀਹ ਕਿਲੋਮੀਟਰ ਤੇ ਗੱਡੀ ਦੀ ਖੁਰਾਕ ਦਾ ਇੰਤਜ਼ਾਮ ਹੋ ਗਿਆ ਵਾ, ਉਹਦੇ ਵਾਸਤੇ ਰੁਕੇ ਆ। ਤੇਲ ਦਾ ਕੀ ਹੈ ਰੇਟ? ਛਿਆਸੀ ਛਿਆਸੀ ਰੁਪਏ ਤੇਲ ਦਾ ਰੇਟ ਆ ਇੱਥੇ ਬਈ। ਆਹ ਦੇਖ ਲਓ ਝੰਡੇ ਦਾ ਕੀ ਹਾਲ ਬਣ ਗਿਆ। ਬਸ ਇਸ ਆਹੀ ਭੈੜਾ ਝੰਡਿਆਂ ਨੂੰ। ਇਹਦਾ ਯਾਰ ਕੋਈ ਪੱਕਾ ਹੱਲ ਦੱਸੋ ਕਮੈਂਟ ਵਿੱਚ, ਇਹ ਕੀ ਹੋਊਗਾ ਬਾਈ। ਸ਼ਿਮਲਾ ਭਾਈ ਕਿੰਨਾ ਕੁ ਰਹਿ ਗਿਆ ਇੱਥੇ? ਵੱਧ ਤੋਂ ਵੱਧ ਘੰਟੇ ਦਾ ਰਸਤਾ ਹੋਊਗਾ,
ਵੀਹ ਤੀਹ ਕਿਲੋਮੀਟਰ ਹੈਗੇ
ਵੀਹ ਤੀਹ ਕਿਲੋਮੀਟਰ ਘੰਟੇ ਦਾ ਰਸਤਾ ਹੀ ਆ।
ਆ ਪਹਿਲਾਂ।
ਤੇ ਰੋਟੀ ਖਾਣ ਲਈ ਰੁਕੇ ਆ ਢਾਬੇ ਤੇ, ਰੋਟੀ ਪਾਣੀ ਖਾ ਲਾਂਗੇ। ਟਾਈਮ ਹੋ ਗਿਆ ਵਾ, ਟਾਈਮ ਹੋ ਗਿਆ ਵਾ ਨੌ ਬਵੰਜਾ, ਮਤਲਬ ਦਸ ਵੱਜ ਗਏ ਆ। ਚਾਹ ਵੀ ਪੀ ਲਈ ਆ ਤੇ ਰੋਟੀ ਵੀ ਖਾ ਲਈ ਆ। ਹੁਣ ਤੁਰਦੇ ਆ ਵਾਪਸ, ਚਲੀਏ। ਚੰਗਾ ਬਾਬਾ ਜੀ।
ਅੱਛਾ ਜੀ ਸਾਹਿਬ।
ਧੁੰਦ ਪਈ ਹੋਈ ਆ, ਆਪਣੇ ਉਧਰ ਪਿੱਤ ਕਢਾਉਣ ਵਾਲੀ ਗਰਮੀ ਆ। ਪਰ ਉਹ ਤੋਂ ਪਹਿਲਾਂ ਗੱਡੀ ਚਾੜ ਲਈ ਉੱਪਰ, ਆ ਚੜਾਈ ਜੀ ਆ। ਚਲੋ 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 ਚਲੋ, ਜ਼ੋਰ ਲਾ ਕੇ ਚੜ੍ਹਨੀ ਪੈਣੀ। ਚਲੋ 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 ਬੋ। ਬਈ ਰਸਤੇ 'ਚ ਤਾਂ ਰੁਕਣਾ ਪਿਆ ਕਿਉਂਕਿ ਬੱਚੇ ਨੇ ਕਰਤੀ ਆ ਉਲਟੀ ਤੇ ਮੈਂ ਗੱਡੀ ਦੇ ਪਿੱਛੇ ਖੜਾ ਵਾਂ ਕਿਉਂਕਿ ਸਿਗਨਲ ਦੇ ਸਕਾਂ ਕਿ ਗੱਡੀ ਰੁਕੀ ਹੋਈ ਆ ਸਾਡੀ। ਆ ਰੇਡੀਅਮ ਵੈਸੇ ਚਮਕਦਾ ਹਨਾ, ਇਹ ਫਲੈਸ਼ ਲਾਈਟ ਨਾਲ ਹੀ ਚਮਕੀ ਜਾਂਦਾ। ਤੇ ਸਾਈਡ ਤੇ ਜਗ੍ਹਾ ਵੀ ਘੱਟ ਸੀ, ਗੱਡੀ ਅੱਧੀ ਰੋਡ ਤੇ ਲੱਗੀ, ਅੱਧੀ ਇੱਧਰ ਲੱਗੀ ਆ। ਜਲਦੀ ਤੋਂ ਜਲਦੀ ਹੁਣ ਉਲਟੀ ਜੇ ਗੱਡੀ ਵਿੱਚ ਹੋ ਜਾਵੇ ਤੇ ਉਹ ਵੀ ਸਮੈਲ ਨਹੀਂ ਆਉਂਦੀ, ਤਾਂ ਕਰਕੇ ਰਸਤੇ 'ਚ ਹੀ ਰੋਕਣੀ ਪੈਂਦੀ ਆ ਭਰਾਵਾ, ਕੀ ਕਰੀਏ ਭਰਾਵਾ। ਹੌਲੀ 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 ਗੱਡੀ ਖੜੀ ਆ ਸਾਡੀ। ਨਹੀਂ, ਉਧਰ ਉਧਰ। ਲਓ ਵੀ ਬਈ, ਸ਼ਿਮਲੇ ਤੇ ਪਹੁੰਚ ਗਏ ਆ। ਭਾਈ ਹੁਣੀ ਫਸੇ ਹੋਏ ਆ,
ਕਿੱਥੇ ਰਹਿ ਗਿਆ? ਆ ਜਾ ਆ ਜਾ।
ਕਹਿੰਦੇ ਟਾਇਰ ਬਿਲਕੁਲ ਥੱਲੇ ਲੱਗ ਗਿਆ ਵਾ।
ਪਹਿਲਾਂ ਆ ਲਾ ਟਾਇਰ, ਇਹਨੂੰ ਇਹਨੂੰ ਲਾ ਲਾ, ਇਹਨੂੰ ਲਾ ਲਾ ਫੋਨ ਨੂੰ ਨਾ।
ਲਾ ਕੇ ਰੱਖੀ
ਗੱਡੀ ਬੰਦ ਕਰੀ, ਲਾਈਟਾਂ ਬੰਦ ਕਰ, ਗੱਡੀ ਬੰਦ ਕਰ ਦੇ।
ਇੱਕ ਮਿੰਟ।
ਇਧਰ ਲਾਈਟ ਲਿਆ।
आगे तो हो गया।
हाँ वही बोल रहा हूँ।
ਆ ਟੈਂਕੀ 'ਚ ਸਾਡੇ ਪ੍ਰੈਸ਼ਰ ਹੈਗਾ ਹੈਗਾ ਆ ਜਿਹੜੀ ਲਾਈ ਆ,
ਆ ਰਹੀ ਆ ਰਹੀ ਹੈ।
ਆਈ ਆ ਨਾ?
ਹਾਂ ਹਾਂ,
ਹਾਂ ਹਾਂ
ਟਾਈਮ ਪਾਸ ਹੋ ਜਾਊਗਾ ਭਾ ਤੇਰਾ।
ਭਾਜੀ ਸਾਡਾ ਵੀ ਉਹ ਹੈ,
ਇਹ ਉੱਤੇ ਤੱਕਰ ਪਹੁੰਚ ਜਾਣ ਬਸ।
ਹਾਂ, ਦੇਖ ਦੇਖ ਜਿੰਨਾ ਭਰੀ
ਸਾਡਾ ਵੀ ਕੰਪਲੈਕਸ ਹੈ ਉੱਥੇ ਦਿੱਲੀ ਬਾਈਪਾਸ ਦੇ ਉੱਤੇ।
ਨੱਪ ਕੇ ਦੇਖਦਾ ਮੜਾ।
ਆ ਰਿਹਾ ਆ ਰਿਹਾ।
ਆ ਰਹੀ ਨਾ।
ਹਾਂ ਹਾਂ, ਅਬੇ ਇਹਨੂੰ ਦੱਬ ਕੇ
ਹਾਂ ਭਾਜੀ ਆ ਰਹੀ ਹੈ ਤਾਂ ਭਰ ਗਿਆ ਆਧਾ, ਭਰ ਹੀ ਗਿਆ, ਤੁਸੀਂ ਤਾਂ ਪਹੁੰਚ ਗਏ ਨੇ।
ਚੱਲ ਮੇਰੇ ਪਾ ਚੱਲ ਜਾਣੀ ਮੇਰੇ ਹਿਸਾਬ ਨਾਲ ਹੁਣ ਤਾਂ।
ਦੇਖ ਲੈ ਦੇਖ ਲੈ, ਕੋਈ ਨਹੀਂ, ਹੋਰ ਭਰਨਾ ਜਿੰਨੀ ਹੈਗੀ ਭਰ ਲੈ।
ਹਾਂ ਪਰ ਭਰ ਲੋ, ਭਰ ਲੋ ਭਾਜੀ, ਭਰ ਲੋ।
ਹੈਂ
ਬਾਰਿਸ਼ ਪਤਾ ਕਿਆ, ਬਾਰਿਸ਼ ਦੋ ਤਿੰਨ ਚਾਰ ਦਿਨ ਹੋਈ ਹੈ ਬਾਰਿਸ਼।
ਨਿਕਲਦੀ ਨਿਕਲਦੀ ਕਿੱਥੋਂ ਆ ਉਸਤਾਦ? ਹੈਂ?
ਉਹ ਯਾਰ ਮੇਰੇ ਭਾਈ
ਸਾਲ ਹੈਗੀ ਆ ਹਵਾਲੇ, ਭਰ ਲਾ ਜੇ ਭਰੀ ਜਾਂਦੀ।
ਭਰ ਲੋ ਭਾਜੀ, ਲੋ ਭਾਜੀ। ਏਦਾਂ ਕਿੱਦਾਂ? ਤੁਹਾਡੇ ਕੋਲ ਬੀੜੀ ਹੈਗੀ ਹੈ ਕਦੀ ਬੀੜੀ?
ਆਉਂਦੀ ਵੀ
ਉਹ ਨਹੀਂ,
ਤੁਹਾਡੇ ਕੋਲ ਬੀੜੀ ਹੈਗੀ ਹੈ ਕਦੀ ਬੀੜੀ?
ਆਉਂਦੀ ਵੀ
ਨਹੀਂ ਉਸਤਾਦ ਜੀ, ਆਪਾਂ ਇਦਾਂ
ਉਹ ਨਹੀਂ ਭਰਾਵਾ ਬੀੜੀ,
ਨਹੀਂ ਆ ਰਹੀ
ਕਿਸੇ ਦੇ
ਦੇ ਨਹੀਂ ਪੀਂਦੇ।
ਹੈ।
ਕੋਲ ਨਹੀਂ ਹੈ?
ਬਸ ਛੱਡ ਦੋ ਫਿਰ,
ਉਹ ਨਹੀਂ ਨਹੀਂ
ਆਲੇ
ਛੱਡ ਦੋ, ਮੀਂਹ ਤੇਜ਼ ਹੋਣ ਲੱਗਾ।
ਅੱਛਾ ਭਾਜੀ, ਕੋਈ ਬੀੜੀ ਕੋਈ ਵੀ ਨਹੀਂ ਪੀਂਦਾ?
ਮੈਂ ਠੀਕ ਆ ਉਸਤਾਦ, ਨਹੀਂ ਉਸਤਾਦ ਜੀ।
ਮੀਂਹ ਤੇਜ਼ ਹੋਇਆ।
ਬਾਬਾ ਕਰ ਯਾਰ,
ਇੱਕ ਬੀੜੀ ਖਾਲੀ ਯਾਰ।
ਆਲੇ ਓਏ ਆ ਕਰ ਕਰ ਇਕੱਠੀ ਕਰ ਇਕੱਠੀ।
ਭਾਰੀ ਕਰ ਇਹਨੂੰ।
ਉਸਤਾਦ ਬੀੜੀ ਮੰਗਦਾ ਵਾ। ਲਾਈਟ ਫੜਨੀ ਆ ਲਾਈਟ। ਇਹ
ਭਾਜੀ ਇੱਕ ਬੀੜੀ ਦੇ ਦਿਓ, ਦਸ ਰੁਪਏ ਦੇ ਦਿਓ।
ਉਹ ਭਰਾਵਾ ਬੀੜੀ ਮੰਗੀ ਜਾਂਦਾ ਹੈ, ਸੈੱਟ ਵੀ ਕਹਿੰਦਾ।
ਕੋਈ ਵੀ ਨਹੀਂ ਪੀਂਦਾ?
ਕੋਈ ਨਹੀਂ ਕਿਤੇ।
ਚਲੋ ਤੁਸੀਂ ਨਿਕਲੋ, ਸਾਡੀ ਗੱਡੀ ਤਾਂ ਪਿੱਛੇ ਤੁਹਾਡੇ, ਅਸੀਂ ਤਾਂ ਰੌਲਾ ਕਰ ਦੇਣਾ ਹੈ।
ਠੀਕ ਆ ਉਸਤਾਦ।
ਸਾਡੀ ਗੱਡੀ, ਅਸੀਂ ਲੋਕਲ ਨੇ ਭਾਜੀ, ਅਸੀਂ ਰੌਲਾ ਕਰ ਦੇਣਾ ਹੈ।
ਹਾਂਜੀ ਭਾਜੀ,
ਹਾਂ ਹੋਰ ਕੀ, ਤੁਸੀਂ ਬੀੜੀ ਵੀ ਦਿੰਦੇ ਯਾਰ, ਏਦਾਂ ਕਿੱਦਾਂ?
ਭਰਾਵਾ ਤੁਸੀਂ ਕੁਝ ਵੀ ਕਰ ਸਕਦੇ। ਅਸੀਂ ਉਸਤਾਦ ਜੀ ਆਪਾਂ ਪੀਂਦੇ ਹੀ ਨਹੀਂ, ਤੈਨੂੰ ਪਤਾ ਹੀ ਆ।
ਕੋਈ ਬਾਤ ਨਹੀਂ ਭਾਜੀ, ਤ- ਤਦੋਂ ਵੀ ਰਾਜੀ ਹਾਂ, ਪਰ ਬਾਰਿਸ਼ ਤੇਜ਼
ਇਹ ਵਾਲੇ ਗੰਨੇ ਦੀ ਪੀਂਦੇ। ਉਸਤਾਦ
ਭਾਈ
ਹੋ ਰਹੀ ਲੱਗੀ ਹੈ
ਛੇਤੀ ਕਰ ਇਕੱਠੀ,
ਸੌਰੀ, thank you.
ਕੋਈ ਗੱਲ ਨਹੀਂ ਮੇਰੀ ਜਾਨ,
ਐ ਜੋ ਭਿੱਜ ਗਿਆ
ਭਾਜੀ। ਮੈਂ ਬੀੜੀ ਹੋਰ
ਓ ਯਾਰ
ਕਰਿਓ ਇਕੱਠੇ ਬਈ ਹੁਣ।
ਟਿਕਟ ਤੋਂ ਚਾਲੀ ਲੈ ਲਓ, ਉਹ ਤੋਂ ਦੇ ਦਿਓ, ਇੱਕ ਆਧੀ ਇੱਕ ਦੇ ਦਿਓ ਖਾਲੀ, ਸਾਰਾ ਘਰ ਹੈ
ਹੈਂ ਜਾਨ
ਨਹੀਂ ਹੈਗਾ ਬਾਬੇ ਮੇਰਾ।
ਇੱਥੇ।
ਲਓ ਵੀ ਬਾਈ, ਲੋਕੇਸ਼ਨ ਤੇ ਤੇ ਪਹੁੰਚ ਗਿਆ, ਪਰ ਮੀਂਹ ਵੀ ਆ ਨਾ, ਕਹਿੰਦਾ ਮੈਂ ਹੀ ਆ। ਹੁਣ ਜਲਦੀ ਤੋਂ ਜਲਦੀ ਸਵਾਰੀ ਲਾਉਨੇ ਆ, ਦੇਖਦੇ ਆ ਕੀ ਬਣਦਾ। ਹੋਮ ਸਟੇ ਆ, ਇੱਥੇ ਰੁਕਣਾ ਹੈਗਾ ਇਹਨਾਂ ਨੇ, ਬੁਕਿੰਗ ਹੋਈ ਪਈ ਸੀ ਆਪਣੀ ਪਹਿਲਾਂ ਹੀ। ਸਵਾਰੀ ਹੁਣੀ ਤੇ ਉਤਰ ਗਿਆ, ਹੁਣ ਲਗੇ ਜਾ ਉਹਨਾਂ ਦਾ, ਬਸ ਉਹ ਉਤਾਰ ਦਾਂਗੇ ਰੁਕ ਕੇ। Okay okay.
ਕਿੱਦਾਂ?
क्या कहते हैं, यहाँ लगानी गड्डी ऊपर।
ਇੱਧਰ?
हाँ, जहाँ पे क्या कहते हैं सरिया लगा हुआ है, क्या लगा हुआ है, यहाँ लगानी बस
ਹਾਂ,
ਮੀਂਹ ਵੀ ਕਹਿੰਦਾ ਮੈਂ ਹੀ ਆ ਹੁਣੇ।
है। आ जाएगी भाई, और भी आती है ना।
ਅੱਛਾ,
हाँ, यहाँ तक आएगी, मतलब ऊपर तो बजेगी ही बजेगी ना, पर ऐसा है कि अंदर तक आ जाएगी, इससे अंदर आ जाएगी गड्डी, तो कोई दिक्कत नहीं।
ਉੱਪਰੋਂ ਘੁਮਾ ਕੇ ਲਿਆਉਣੀ ਪੈਣੀ।
पूरी यहाँ से मिला के लानी पड़ेगी ऐसा नहीं।
ਹਾਂ, ਪੂਰਾ ਐਸਟੀਮੇਟ ਲਾ ਕੇ।
थोड़ा पीछे आना इसको बोल,
ਅੰਦਰ ਲਾਉਣੀ ਕਹਿੰਦੇ ਅੰਦਰ ਹੈ
ਜੰਗਲਾ ਦੂਜਾ ਅੰਦਰ ਨਹੀਂ ਲੱਗਣੀ।
ਉੱਪਰ। ਉਹ ਜੰਗਲਾ ਦੂਜਾ ਭਾਜੀ, ਅੰਦਰ ਨਹੀਂ ਲੱਗਣੀ, ਬਾਹਰ ਲਾ ਦਿੰਨੇ ਯਾਰ।
थोड़ी तो करनी पड़ेगी अंदर तो, क्योंकि सुबह आती बस।
ਪਿੱਛੋਂ ਦੇਖੋ ਗੱਡੀ, ਜਿਹੜਾ ਜੰਗਲਾ ਦੂਸਰਾ ਉੱਪਰ ਦੇਖੋ।
ਉੱਪਰ ਲੱਗਾ ਹੋਇਆ ਸਪੋਇਲਰ ਲੱਗਾ ਹੋਇਆ ਉਹਦੇ, ਉਹਦਾ ਕਰਕੇ ਬਾਈ, ਸਪੋਇਲਰ ਦਾ ਕਰਕੇ ਉਹ ਮਤਲਬ ਉੱਚੀ ਹੋ ਜਾਣੀ ਗੱਡੀ।
दिक्कत रहती है उससे। फिर हम यहाँ से अंदर थोड़ा।
ਲਓ ਵੀ ਬਾਈ, ਗੱਡੀ ਗੁੱਡੀ ਲਾਉਣ ਤੋਂ ਬਾਅਦ ਫਾਈਨਲੀ ਰੈਸਟ ਮੋਡ ਤੇ ਆਉਣ ਹੋ ਗਿਆ ਕੰਮ। ਉਹ ਭਾਈ ਹੁਣੀ ਸੁੱਤੇ। ਉਹ ਠੀਕ ਹੈ ਜਾਣਾ, ਓਕੇ ਆ, ਗੁੱਡ ਨਾਈਟ, ਗੁੱਡ ਨਾਈਟ ਬਾਈ ਤੁਹਾਨੂੰ ਵੀ। ਆਪਾਂ ਇੱਥੇ ਵਲੋਗ ਖਤਮ ਕਰਦੇ ਹਾਂ। ਜੇ ਵਧੀਆ ਲੱਗਾ ਤੁਹਾਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੇ ਕੱਲ੍ਹ ਆਪਾਂ ਕਿੱਧਰ ਜਾਣਾ ਬਾਈ? ਸਪੀਲੋ। ਕੱਲ੍ਹ ਆਪਾਂ ਜਾਣਾ ਵਾ ਸਪੀਲੋ। ਮੈਂ ਨਹੀਂ ਗਿਆ ਹੋਇਆ ਉੱਥੇ, ਪਹਿਲੀ ਵਾਰੀ ਜਾਣਾ ਵਾ। ਤੇ ਬਸ ਜੇ ਵਧੀਆ ਲੱਗੀ ਤੁਹਾਨੂੰ ਪਤਾ ਹੀ ਹੈ ਕੀ ਕਰਨਾ। ਓਕੇ ਆ ਜੀ, ਧੰਨਵਾਦ, ਸਤਿ ਸ੍ਰੀ ਅਕਾਲ।